ਰੇਲਵੇ ਫਾਟਕ ਕ੍ਰਾਸ ਕਰਕੇ ਅੱਗੇ ਲੰਘੇ ਤਾਂ ਕਿਸੇ ਕਾਰ ਨੇ ਇਹਨਾਂ ਨੂੰ ਫੇਟ ਮਾਰੀ। ਗੱਡੀਆਂ ਦੋਨੋਂ ਹਿੱਟ ਹੋਈਆਂ। ਹਿੱਟ ਹੋ ਕੇ ਇਹ ਗੱਡੀ ਬੇਕਾਬੂ ਹੋ ਗਈ ਤੇ ਗੱਡੀ ਦਾ ਚਾਲਕ, ਗੱਡੀ ਜਾ ਕੇ ਅੱਗੇ ਇੱਕ ਦਰਖਤ 'ਚ ਵੱਜੀ। ਮੌਕੇ ਤੇ ਗੱਡੀ ਚਾਲਕ ਦੀ ਡੈਥ ਹੋ ਗਈ ਤੇ ਦੂਜੇ ਦੋਨੇ ਗੰਭੀਰ ਜ਼ਖਮੀ ਹੋ ਗਏ।
ਪਿੰਡ ਖਾਨਪੁਰ ਨਜ਼ਦੀਕ ਬੀਤੀ ਸ਼ਾਮ ਵਾਪਰੇ ਇੱਕ ਸੜਕ ਹਾਦਸੇ ਦੇ ਵਿੱਚ ਇੱਕ ਸਿਪਾਹੀ ਦੀ ਮੌਤ ਹੋ ਜਾਣ ਤੇ ਇੱਕ ਸਿਪਾਹੀ ਤੇ ਮਲੇਰਕੋਟਲਾ ਦੇ ਰਹਿਣ ਵਾਲੇ ਨਿੱਜੀ ਸਕੂਲ ਦੇ ਅਧਿਆਪਕ ਜ਼ਖਮੀ ਹੋਣ ਦਾ ਸਮਾਚਾਰ ਹੈ। ਮ੍ਰਿਤਕ ਦੀ ਪਹਿਚਾਣ ਸਿਪਾਹੀ ਗੁਰਮੇਲ ਸਿੰਘ 28 ਸਾਲ ਵਜੋਂ ਹੋਈ ਹੈ, ਜਦੋਂ ਕਿ ਜ਼ਖਮੀਆਂ ਦੀ ਪਹਿਚਾਣ ਮਲੇਰਕੋਟਲਾ ਵਿਖੇ CCTNS operator ਵਜੋਂ ਤਾਇਨਾਤ ਹੌਲਦਾਰ ਮਨਦੀਪ ਸਿੰਘ ਤੇ ਮਲੇਰਕੋਟਲਾ ਦੇ ਰਹਿਣ ਵਾਲੇ ਨਿੱਜੀ ਸਕੂਲ ਦੇ ਅਧਿਆਪਕ ਇੰਦਰਪ੍ਰੀਤ ਸਿੰਘ ਵਜੋਂ ਹੋਈ ਹੈ। SHO ਥਾਣਾ FATEHGARH ਸਾਹਿਬ ਇੰਸਪੈਕਟਰ ਮਲਕੀਤ ਸਿੰਘ ਨੇ ਦੱਸਿਆ ਕਿ ਗੁਰਜੰਟ ਸਿੰਘ ਵਾਸੀ ਦਿੜਬਾ ਜ਼ਿਲ੍ਹਾ ਸੰਗਰੂਰ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ ਕਿ ਉਹ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਹੈ। ਬੀਤੀ ਸ਼ਾਮ ਉਹ ਆਪਣੇ ਭਤੀਜੇ ਗੁਰਪਿਆਰ ਸਿੰਘ ਵਾਸੀ ਦਿੜਬਾ ਨਾਲ ਕਾਰ 'ਚ ਸਵਾਰ ਹੋ ਕੇ ਮੋਰਿੰਡਾ ਤੋਂ ਵਾਪਸ ਦਿੜਬਾ ਨੂੰ ਆ ਰਹੇ ਸੀ ਅਤੇ ਉਹਨਾਂ ਦੇ ਅੱਗੇ ਉਸ ਦਾ ਪੁੱਤਰ ਗੁਰਮੇਲ ਸਿੰਘ ਵਰਨਾ ਕਾਰ 'ਚ ਆਪਣੇ ਦੋਸਤ ਮਨਦੀਪ ਸਿੰਘ ਅਤੇ ਇੰਦਰਪ੍ਰੀਤ ਸਿੰਘ ਨਾਲ ਅੱਗੇ ਅੱਗੇ ਆ ਰਿਹਾ ਸੀ। ਜਦੋਂ ਉਹ ਫਤਿਹਗੜ੍ਹ ਸਾਹਿਬ ਤੋਂ ਪਿੰਡ ਖਾਨਪੁਰ ਨੂੰ ਹੋ ਕੇ ਮੇਨ GT road Sirhind ਵੱਲ ਜਾ ਰਹੇ ਸਨ ਤਾਂ ਰੇਲਵੇ ਫਾਟਕ ਲੰਘਣ ਤੋਂ ਥੋੜੀ ਦੂਰ ਅੱਗੇ ਉਹਨਾਂ ਦੀ ਵਰਨਾ ਕਾਰ ਨੂੰ ਸਾਹਮਣੇ ਤੋਂ ਆ ਰਹੀ ਕਾਰ ਨੇ ਫੇਟ ਮਾਰ ਦਿੱਤੀ, ਜਿਸ ਕਾਰਨ ਵਰਨਾ ਕਾਰ ਦਰਖਤ ਵਿੱਚ ਜਾ ਵੱਜੀ, ਜਿਸ ਤੇ ਗੁਰਮੇਲ ਸਿੰਘ, ਮਨਦੀਪ ਸਿੰਘ, ਇੰਦਰਪ੍ਰੀਤ ਸਿੰਘ ਨੂੰ ਜ਼ਖਮੀ ਹੋਣ ਕਾਰਨ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਗੁਰਮੇਲ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਥਾਣਾ ਫਤਿਹਗੜ੍ਹ ਸਾਹਿਬ ਪੁਲਿਸ ਨੇ ਕਾਰ ਚਾਲਕ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤਿੰਨ ਦੋਸਤ ਗੁਰਮੇਲ ਸਿੰਘ ਪੁੱਤਰ ਗੁਰਜੰਟ ਸਿੰਘ ਵਾਸੀ ਦਿੜਬਾ, ਜੋ ਘਨੌਰ ਲੱਗਿਆ ਹੋਇਆ ਸੀਗਾ, ਤੇ ਮਨਦੀਪ ਸਿੰਘ ਉਹਦਾ ਦੋਸਤ ਹੌਲਦਾਰ ਮਨਦੀਪ ਸਿੰਘ ਜੋ CCTN operator ਮਲੇਰਕੋਟਲੇ ਲੱਗਿਆ ਹੋਇਆ ਸੀ, ਤੇ ਇਹਨਾਂ ਦੋਨਾਂ ਦਾ ਦੋਸਤ ਇੰਦਰਪ੍ਰੀਤ ਸਿੰਘ ਜੋ ਕਿਸੇ ਪ੍ਰਾਈਵੇਟ ਸਕੂਲ ਦਾ ਟੀਚਰ ਸੀ। ਇਹ ਤਿੰਨੇ ਚੁੰਨੀ ਕਿਸੇ ਮੈਰਿਜ ਪੈਲਸ ਦੇ ਵਿੱਚ ਕੋਈ ਫੰਕਸ਼ਨ ਅਟੈਂਡ ਕਰਕੇ ਮਲੇਰਕੋਟਲੇ ਨੂੰ ਜਾ ਰਹੇ ਸੀ। ਇਹ ਪਿੰਡ ਖਾਨਪੁਰ ਵਾਲੀ ਰੋਡ ਨੂੰ ਹੋ ਗਏ। ਜਦੋਂ ਇਹਨਾਂ ਨੇ ਰੇਲਵੇ ਫਾਟਕ ਕ੍ਰਾਸ ਕਰਕੇ ਅੱਗੇ ਲੰਘੇ ਤਾਂ ਕਿਸੇ ਕਾਰ ਨੇ ਇਹਨਾਂ ਨੂੰ ਫੇਟ ਮਾਰੀ। ਗੱਡੀਆਂ ਦੋਨੋਂ ਹਿੱਟ ਹੋਈਆਂ। ਹਿੱਟ ਹੋ ਕੇ ਇਹ ਗੱਡੀ ਬੇਕਾਬੂ ਹੋ ਗਈ ਤੇ ਗੱਡੀ ਦਾ ਚਾਲਕ, ਗੱਡੀ ਜਾ ਕੇ ਅੱਗੇ ਇੱਕ ਦਰਖਤ 'ਚ ਵੱਜੀ। ਮੌਕੇ ਤੇ ਗੱਡੀ ਚਾਲਕ ਦੀ ਡੈਥ ਹੋ ਗਈ ਤੇ ਦੂਜੇ ਦੋਨੇ ਗੰਭੀਰ ਜ਼ਖਮੀ ਹੋ ਗਏ। ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਾਇਆ ਜਾ ਰਿਹਾ। 304 ਏ ਦੇ ਵਿੱਚ ਪਰਚਾ ਦੇਤਾ ਸੀ ਤੇ ਅੱਗੇ ਜਾਂਚ ਜਾਰੀ ਹੈ, ਗੱਡੀ ਦੀ ਤਲਾਸ਼ ਜਾਰੀ ਹੈ।
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਾਮ ਹੈਗਾ ਗੁਰਮੇਲ ਸਿੰਘ ਪੁੱਤਰ ਗੁਰਜੰਟ ਸਿੰਘ ਵਾਸੀ ਦਿੜਬਾ, ਜਿਹੜਾ ਕਿ SHO Ghanaur ਨਾਲ ਗਨਮੈਨ ਲੱਗਿਆ ਹੋਇਆ ਸੀ। ਤੇ ਜ਼ਖਮੀਆਂ ਦੇ ਨਾਮ ਹੈਗੇ ਨੇ ਮਨਦੀਪ ਸਿੰਘ ਤੇ ਇੰਦਰਪ੍ਰੀਤ ਸਿੰਘ। ਦੋਨੇ ਜ਼ਖਮੀਆਂ ਦਾ ਇਲਾਜ ਜਾਰੀ ਹੈ। ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਾ ਲਿਆ। ਐਕਸੀਡੈਂਟ ਦੇ ਵਿੱਚ 279, 304 ਏ, 427 IPC ਦੇ ਵਿੱਚ ਪਰਚਾ ਥਾਣਾ ਫਤਿਹਗੜ੍ਹ ਸਾਹਿਬ ਦਰਜ ਕਰ ਲਿਆ।
ਇਲਾਜ ਕਿੱਥੇ ਚੱਲ ਰਿਹਾ ਜੀ?
ਇਹਨਾਂ ਦਾ ਸਿਵਲ ਹਸਪਤਾਲ ਇਲਾਜ ਚੱਲ ਰਿਹਾ ਹੈ।
ਠੀਕ।
ਰੇਲਵੇ ਫਾਟਕ ਕ੍ਰਾਸ ਕਰਕੇ ਅੱਗੇ ਲੰਘੇ ਤਾਂ ਕਿਸੇ ਕਾਰ ਨੇ ਇਹਨਾਂ ਨੂੰ ਫੇਟ ਮਾਰੀ। ਗੱਡੀਆਂ ਦੋਨੋਂ ਹਿੱਟ ਹੋਈਆਂ। ਹਿੱਟ ਹੋ ਕੇ ਇਹ ਗੱਡੀ ਬੇਕਾਬੂ ਹੋ ਗਈ ਤੇ ਗੱਡੀ ਦਾ ਚਾਲਕ, ਗੱਡੀ ਜਾ ਕੇ ਅੱਗੇ ਇੱਕ ਦਰਖਤ 'ਚ ਵੱਜੀ। ਮੌਕੇ ਤੇ ਗੱਡੀ ਚਾਲਕ ਦੀ ਡੈਥ ਹੋ ਗਈ ਤੇ ਦੂਜੇ ਦੋਨੇ ਗੰਭੀਰ ਜ਼ਖਮੀ ਹੋ ਗਏ।
ਪਿੰਡ ਖਾਨਪੁਰ ਨਜ਼ਦੀਕ ਬੀਤੀ ਸ਼ਾਮ ਵਾਪਰੇ ਇੱਕ ਸੜਕ ਹਾਦਸੇ ਦੇ ਵਿੱਚ ਇੱਕ ਸਿਪਾਹੀ ਦੀ ਮੌਤ ਹੋ ਜਾਣ ਤੇ ਇੱਕ ਸਿਪਾਹੀ ਤੇ ਮਲੇਰਕੋਟਲੇ ਦੇ ਰਹਿਣ ਵਾਲੇ ਨਿੱਜੀ ਸਕੂਲ ਦੇ ਅਧਿਆਪਕ ਜ਼ਖਮੀ ਹੋਣ ਦਾ ਸਮਾਚਾਰ ਹੈ। ਮ੍ਰਿਤਕ ਦੀ ਪਹਿਚਾਣ ਸਿਪਾਹੀ ਗੁਰਮੇਲ ਸਿੰਘ 28 ਸਾਲ ਵਜੋਂ ਹੋਈ ਹੈ, ਜਦੋਂ ਕਿ ਜ਼ਖਮੀਆਂ ਦੀ ਪਹਿਚਾਣ ਮਲੇਰਕੋਟਲਾ ਵਿਖੇ CCTNS operator ਵਜੋਂ ਤਾਇਨਾਤ ਹੌਲਦਾਰ ਮਨਦੀਪ ਸਿੰਘ ਤੇ ਮਲੇਰਕੋਟਲਾ ਦੇ ਰਹਿਣ ਵਾਲੇ ਨਿੱਜੀ ਸਕੂਲ ਦੇ ਅਧਿਆਪਕ ਇੰਦਰਪ੍ਰੀਤ ਸਿੰਘ ਵਜੋਂ ਹੋਈ ਹੈ। SHO ਥਾਣਾ FATEHGARH ਸਾਹਿਬ ਇੰਸਪੈਕਟਰ ਮਲਕੀਤ ਸਿੰਘ ਨੇ ਦੱਸਿਆ ਕਿ ਗੁਰਜੰਟ ਸਿੰਘ ਵਾਸੀ ਦਿੜਬਾ ਜ਼ਿਲ੍ਹਾ ਸੰਗਰੂਰ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ ਕਿ ਉਹ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਹੈ। ਬੀਤੀ ਸ਼ਾਮ ਉਹ ਆਪਣੇ ਭਤੀਜੇ ਗੁਰਪਿਆਰ ਸਿੰਘ ਵਾਸੀ ਦਿੜਬਾ ਨਾਲ ਕਾਰ 'ਚ ਸਵਾਰ ਹੋ ਕੇ ਮੋਰਿੰਡਾ ਤੋਂ ਵਾਪਸ ਦਿੜਬਾ ਨੂੰ ਆ ਰਹੇ ਸੀ ਅਤੇ ਉਹਨਾਂ ਦੇ ਅੱਗੇ ਉਸ ਦਾ ਪੁੱਤਰ ਗੁਰਮੇਲ ਸਿੰਘ ਵਰਨਾ ਕਾਰ 'ਚ ਆਪਣੇ ਦੋਸਤ ਮਨਦੀਪ ਸਿੰਘ ਅਤੇ ਇੰਦਰਪ੍ਰੀਤ ਸਿੰਘ ਨਾਲ ਅੱਗੇ ਅੱਗੇ ਆ ਰਿਹਾ ਸੀ। ਜਦੋਂ ਉਹ ਫਤਿਹਗੜ੍ਹ ਸਾਹਿਬ ਤੋਂ ਪਿੰਡ ਖਾਨਪੁਰ ਨੂੰ ਹੋ ਕੇ ਮੇਨ ਜੀਟੀ ਰੋਡ ਸਰਹੰਦ ਵੱਲ ਜਾ ਰਹੇ ਸਨ ਤਾਂ ਰੇਲਵੇ ਫਾਟਕ ਲੰਘਣ ਤੋਂ ਥੋੜੀ ਦੂਰ ਅੱਗੇ ਉਹਨਾਂ ਦੀ ਵਰਨਾ ਕਾਰ ਨੂੰ ਸਾਹਮਣੇ ਤੋਂ ਆ ਰਹੀ ਕਾਰ ਨੇ ਫੇਟ ਮਾਰ ਦਿੱਤੀ, ਜਿਸ ਕਾਰਨ ਵਰਨਾ ਕਾਰ ਦਰਖਤ ਵਿੱਚ ਜਾ ਵੱਜੀ, ਜਿਸ ਤੇ ਗੁਰਮੇਲ ਸਿੰਘ, ਮਨਦੀਪ ਸਿੰਘ, ਇੰਦਰਪ੍ਰੀਤ ਸਿੰਘ ਨੂੰ ਜ਼ਖਮੀ ਹੋਣ ਕਾਰਨ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਗੁਰਮੇਲ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਥਾਣਾ ਫਤਿਹਗੜ੍ਹ ਸਾਹਿਬ ਪੁਲਿਸ ਨੇ ਕਾਰ ਚਾਲਕ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤਿੰਨ ਦੋਸਤ ਗੁਰਮੇਲ ਸਿੰਘ ਪੁੱਤਰ ਗੁਰਜੰਟ ਸਿੰਘ ਵਾਸੀ ਦਿੜਬਾ, ਜੋ ਘਨੌਰ ਲੱਗਿਆ ਹੋਇਆ ਸੀਗਾ, ਤੇ ਮਨਦੀਪ ਸਿੰਘ ਉਹਦਾ ਦੋਸਤ ਹੌਲਦਾਰ ਮਨਦੀਪ ਸਿੰਘ, ਜੋ ਸੀਸੀਟੀਐਨ ਆਪਰੇਟਰ ਮਲੇਰਕੋਟਲੇ ਲੱਗਿਆ ਸੀ, ਤੇ ਇਹਨਾਂ ਦੋਨਾਂ ਦਾ ਦੋਸਤ ਇੰਦਰਪ੍ਰੀਤ ਸਿੰਘ, ਜੋ ਕਿਸੇ ਪ੍ਰਾਈਵੇਟ ਸਕੂਲ ਦਾ ਟੀਚਰ ਸੀ। ਇਹ ਤਿੰਨੇ ਚੁੰਨੀ ਕਿਸੇ ਮੈਰਿਜ ਪੈਲਸ ਦੇ ਵਿੱਚ ਕੋਈ ਫੰਕਸ਼ਨ ਅਟੈਂਡ ਕਰਕੇ ਮਲੇਰਕੋਟਲੇ ਨੂੰ ਜਾ ਰਹੇ ਸੀ। ਇਹ ਪਿੰਡ ਖਾਨਪੁਰ ਵਾਲੀ ਰੋਡ ਨੂੰ ਹੋ ਗਏ। ਜਦੋਂ ਇਹਨਾਂ ਨੇ ਰੇਲਵੇ ਫਾਟਕ ਕ੍ਰਾਸ ਕਰਕੇ ਅੱਗੇ ਲੰਘੇ ਤਾਂ ਕਿਸੇ ਕਾਰ ਨੇ ਇਹਨਾਂ ਨੂੰ ਫੇਟ ਮਾਰੀ। ਗੱਡੀਆਂ ਦੋਨੋਂ ਹਿੱਟ ਹੋਈਆਂ। ਹਿੱਟ ਹੋ ਕੇ ਇਹ ਗੱਡੀ ਬੇਕਾਬੂ ਹੋ ਗਈ ਤੇ ਗੱਡੀ ਦਾ ਚਾਲਕ, ਗੱਡੀ ਜਾ ਕੇ ਅੱਗੇ ਇੱਕ ਦਰਖਤ 'ਚ ਵੱਜੀ। ਮੌਕੇ ਤੇ ਗੱਡੀ ਚਾਲਕ ਦੀ ਡੈਥ ਹੋ ਗਈ ਤੇ ਦੂਜੇ ਦੋਨੇ ਗੰਭੀਰ ਜ਼ਖਮੀ ਹੋ ਗਏ। ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਾਇਆ ਜਾ ਰਿਹਾ। 304 ਏ ਦੇ ਵਿੱਚ ਪਰਚਾ ਦੇਤਾ ਸੀ ਤੇ ਅੱਗੇ ਜਾਂਚ ਜਾਰੀ ਹੈ, ਗੱਡੀ ਦੀ ਤਲਾਸ਼ ਜਾਰੀ ਹੈ।
ਮਰਨ ਵਾਲੇ ਦਾ ਕੀ ਨਾਮ ਹੈ?
ਮਰਨ ਵਾਲੇ ਦਾ ਨਾਮ ਹੈਗਾ ਗੁਰਮੇਲ ਸਿੰਘ ਪੁੱਤਰ ਗੁਰਜੰਟ ਸਿੰਘ ਵਾਸੀ ਦਿੜਬਾ, ਜਿਹੜਾ ਕਿ ਐਸਐਚਓ ਘਨੌਰ ਨਾਲ ਗਨਮੈਨ ਲੱਗਿਆ ਹੋਇਆ ਸੀ। ਤੇ ਜ਼ਖਮੀਆਂ ਦੇ ਨਾਮ ਹੈਗੇ ਨੇ ਮਨਦੀਪ ਸਿੰਘ ਤੇ ਇੰਦਰਪ੍ਰੀਤ ਸਿੰਘ। ਦੋਨੇ ਜ਼ਖਮੀਆਂ ਦਾ ਇਲਾਜ ਜਾਰੀ ਹੈ। ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਾ ਲਿਆ। ਐਕਸੀਡੈਂਟ ਦੇ ਵਿੱਚ 279, 304 ਏ, 427 ਆਈਪੀਸੀ ਦੇ ਵਿੱਚ ਪਰਚਾ ਥਾਣਾ ਫਤਿਹਗੜ੍ਹ ਸਾਹਿਬ ਦਰਜ ਕਰ
ਇਲਾਜ ਕਿੱਥੇ ਚੱਲ ਰਿਹਾ ਜੀ?
ਇਹਨਾਂ ਦਾ ਸਿਵਲ ਹਸਪਤਾਲ ਇਲਾਜ ਚੱਲ ਰਿਹਾ।
ਠੀਕ।